26 ਨਵੰਬਰ 1929 ਵਿੱਚ ਬਾਬਾ ਪੀਮਰਾਓ ਅਮੇਦਕਰ ਵੱਲੋਂ ਲਿਖਿਆ ਸੰਵਿਧਾਨ ਅਜਾ ਦਿਨ ਭਾਰਤ ਨੇ ਗ੍ਰਹਿਣ ਕੀਤਾ ਸੀ ਜਿਸ ਦੇ ਚਲਦਿਆਂ ਜ਼ਿਲ੍ਹਾ ਠਨਕੋੜ ਵਿਖੇ ਸਮੂਹ ਕਾਂਗਰਸ ਆਗੂਆ ਅਤੇ ਵਰਕਰਾਂ ਨੇ ਤੁਮਤਾਮਨਾਲ ਮਨਾਇਆ ਸੰਵਿਧਾਨ ਦਿਵਸ ਇਸ ਮੌਕੇ ਕਾਂਗਰਸ ਲੀਡਰਸ਼ਿਪ ਵਿੱਚ ਜ਼ਿਲ੍ਹਾ ਪ੍ਰਧਾਨ ਅਤੇ ਮੇਅਰ ਪਨਾਲਟ ਪਾਟਿਆ ਅਤੇ ਇੰਡੀਆ ਨੈਸ਼ਨਲ ਕਾਂਗਰਸ ਐਸਸੀ ਵਿੰਗ ਦੇ ਨੈਸ਼ਨਲ ਕੋਆਰਡੀਨੇਟਰ ਤੇ ਪੰਜਾਬ ਬੁਲਾਰੀ Tina Choudhry ਸਣੇ ਕਾਂਗਰਸ ਦੇ ਕੇ ਅੱਗੂ ਮੌਜੂਦ ਸਨ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆ ਨਗਰ ਨਿਗਮ ਪਠਾਨਕੋਟ ਦੇ ਮੇਅਰ ਅਤੇ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਪੰਨਾ ਲਾਲ ਪਾਤਿਆ ਨੇ ਕਿਹਾ ਹੈ ਕਿ ਸਾਨੂੰ ਸਾਰਿਆਂ ਨੂੰ ਸੰਵਿਧਾਨ ਦੀ ਪਾਲਣਾ ਕਰਨੀ ਚਾਹੀਦੀ ਹੈ ਅਤੇ ਆਪਣੇ ਹੱਕਾਂ ਬਾਰੇ ਸਾਨੂੰ ਸਾਰਿਆਂ ਨੂੰ ਜਾਨੂ ਹੋਣਾ ਚਾਹੀਦਾ ਇਸ ਮੌਕੇ ਕਾਂਗਰਸ ਦੀ ਪੰਜਾਬ ਉਲਾਰੀ ਤੀਨਾ ਚੌਧਰੀ ਨੇ ਬੀਜੇਪੀ ਤੇ ਜੰਮ ਕੇ ਨਿਸ਼ਾਨਾ ਸਾਧਿਆ ਕਿ ਬੀਜੇਪੀ ਸੰਵਿਧਾਨ ਦੀ ਹੱਤਿਆ ਕਰਨ ਦੇ ਲਈ ਲੱਗੀ ਹੋਈ ਹੈ ਪਰ ਕਾਂਗਰਸ ਅਤੇ ਉਸ ਦੇ ਵਰਕਰ ਉਹਨਾਂ ਦੀ ਮਨਸਾ ਪੂਰੀ ਨਹੀਂ ਹੋਣ ਦੇਣਗੇ ਜਿਸ ਦੇ ਲਈ ਸਮੂਹ ਕਾਂਗਰਸੀ ਲੀਡਰ ਅਤੇ ਵਰਕਰ ਸੰਵਿਧਾਨ ਦੀ ਰੱਖਿਆ ਲਈ ਹਮੇਸ਼ਾ ਵੱਧ ਚੜ ਕੇ ਹਿੱਸਾ ਲੈਣਗੇ ਇਸ ਮੁਕੇ ਹੋਣ ਵਾਲੇ 2027 ਦੀਆਂ ਚੋਣਾਂ ਨੂੰ ਲੈ ਕੇ ਕਾਂਗਰਸ ਦੇ ਆਗੂਆਂ ਨੇ ਕਿਹਾ ਕਿ ਪੰਜਾਬ ਵਿੱਚ ਕਾਂਗਰਸ ਵੱਡੇ ਤੌਰ ਤੇ ਜਿੱਤ ਹਾਸਿਲ ਕਰਕੇ ਪੰਜਾਬ ਚ ਆਪਣੀ ਸਰਕਾਰ ਬਣਾਵੇਗੀ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ ਪ੍ਰੋਵਾਈਡਿੰਗ ਅ ਵਾਈਡ ਰੇਂਜ ਆਫ ਪ੍ਰੋਫੈਸ਼ਨਲ ਕੋਰਸਸ ਵਿਦ 100% ਪਲੇਸਮੈਂਟ ਅਸਿਸਟੈਂਸ ਵੀ ਆਰ ਸ੍ਰੀ ਸਾਈ ਗਰੁੱਪ ਆਫ ਇੰਸਟੀਚੂਟਸ ਅੱਜ ਸਾਡੇ ਲਈ ਔਰ ਤੁਹਾਡੇ ਸਾਰੇ ਲਈ ਬਹੁਤ ਹੀ ਖੁਸ਼ੀ ਦਾ ਦਿਨ ਹੈ ਜਿੱਥੇ ਅੱਜ ਸਾਰੇ ਸੰਵਿਧਾਨਕਾਰ ਕੇ ਅੱਜ ਤੁਹਾਡੇ ਨਾਲ ਰੂਬਰੂ ਹੋ ਰਹੇ ਆ ਸੰਵਿਧਾਨਕਾਰ ਕੇ ਅੱਜ ਆਪਣੇ ਦੇਸ਼ ਦੇ ਵਿੱਚ ਖੰਡ ਦਾ ਏਕਤਾ ਔਰ ਖੰਡਤਾ ਦੀ ਗੱਲ ਰੱਖ 파 ਰਹੇ ਔਰ ਸਾਡਾ ਉਦੇਸ਼ ਇਹ ਹੀ ਸੀਗਾ ਕਿ ਜਿਸ ਤਰ੍ਹਾਂ ਦੇ ਨਾਲ ਭਾਜਪਾ ਸਰਕਾਰ ਸਾਡੇ ਸੰਵਿਧਾਨ ਨੂੰ ਖਤਮ ਕਰਨ ਦੀ ਜੋ ਕੋਸ਼ਿਸ਼ਾਂ ਕਰ ਰਹੀ ਸੀ ਉਹਨਾਂ ਦੀਆਂ ਕੋਸ਼ਿਸ਼ਾਂ ناکਾਮ ਹੋਈਆਂ ਔਰ ਹਾਰ ਕੇ ਦੁਬਾਰਾ ਤੋਂ ਸੰਵਿਧਾਨ ਦੀ ਜਿੱਤ ਹੋਈ ਹੈ ਔਰ ਅਸੀਂ ਚਾਹਾਂਗੇ ਇਸ ਸੰਵਿਧਾਨ ਦੀ ਰક્ષਕ ਬਣ ਕੇ ਕਾਂਗਰਸ ਪਾਰਟੀ ਜਿਸ ਤਰ੍ਹਾਂ ਦੇ ਨਾਲ ਦੇਸ਼ ਦੀ ਆਜ਼ਾਦੀ ਤੋਂ ਪਹਿਲੇ ਔਰ ਖੂਨ ਤੱਕ ਜੋ ਲੜਾਈ ਲੜੀ ਹੈ ਔਰ ਸਾਡੇ ਰਾਹੁਲ ਗਾਂਧੀ ਜੀ ਜਿਸ ਤਰ੍ਹਾਂ ਦੇ ਨਾਲ ਸਪੈਸ਼ਲੀ ਐਸ்சி ਐਸਟੀ ਐਂਡ ਓਬੀਸੀਜ਼ ਦੇ ਲਈ ਜੋ ਸੰਰਚ ਕਰ ਰਹੇ ਨੇ ਉਹਨਾਂ ਦਾ ਹੱਕ ਦਿਲਵਾਉਣ ਵਾਸਤੇ ਸਾਡੀ ਕਾਂਗਰਸ ਪਾਰਟੀ ਹਮੇਸ਼ਾ ਤਿਆਰ ਰਹੇਗੀ ਔਰ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਇਹ ਸਾਡੀਆਂ ਰਣਨੀਤੀਆਂ ਰਹਣਗੀਆਂ ਕਿ ਸੰਵਿਧਾਨ ਦੇ ਉੱਪਰ ਕੋਈ ਵੀ ਕਿਸੇ ਤਰ੍ਹਾਂ ਦਾ ਜ਼ੁਲਮ ਕਰਨ ਦੀ ਕੋਸ਼ਿਸ਼ ਕਰੇਗਾ ਔਰ ਕਾਂਗਰਸ ਪਾਰਟੀ ਕਦੀ ਉਹ ਬਰਦਾਸ਼ਤ ਨਹੀਂ ਕਰੇਗੀ ਜ ਸੰਵਿਧਾਨ ਦਿਵਸ ਦੇ ਮੌਕੇ ਦੇ ਉੱਤੇ ਸਾਡੀ ਪਾਰਟੀ ਹਾਈ ਕਮਾਂਡ ਦਾ ਹੁਕਮ ਹੋਇਆ ਹੈ ਅੱਜ ਇੱਕ ਪ੍ਰੋਗਰਾਮ ਕੀਤਾ ਜਾਵੇ ਜਿਹਦੇ ਵਿੱਚ ਆਪਣੇ ਕਾਂਗਰਸ ਵਰਕਰ ਆਪਣੇ ਸਾਥੀਆਂ ਦੇ ਨਾਲ ਆਪਣੇ ਸਾਰੇ ਲੀਡਰ ਸਾਹਿਬਾਨ ਨਾਲ ਵਿਚਾਰ ਗੋਸ਼ਟੀ ਕੀਤੀ ਜਾਵੇ ਅੱਜ ਉਰੇ ਪਰਪਸ ਦੇ ਵਿੱਚ ਹੀ ਇਸ ਮੀਟਿੰਗ ਨੂੰ ਬੁਲਾਇਆ ਗਿਆ ਹੈ ਤੇ ਅਸੀਂ ਸਾਰਿਆਂ ਨੇ ਸੰਵਿਧਾਨ ਦਿਵਸ ਦੇ ਉੱਤੇ ਸੰਵਿਧਾਨ ਬਚਾਓ ਜਿਸ ਤਰ੍ਹਾਂ ਕਿ ਸਾਡੇ ਬਾਬਾ ਸਾਹਿਬ ਅੰਬੇਦਕਰ ਜੀ ਨੇ ਇਸ ਸੰਵਿਧਾਨ ਨੂੰ 1950 ਦੇ ਵਿੱਚ ਹਿੰਦੁਸਤਾਨ ਚ ਲਾਗੂ ਹੋਇਆ ਸੀ ਔਰ ਉਦੀ ਰੱਖਿਆ ਵਾਸਤੇ ਹੀ ਅਸੀਂ ਸਾਰੇ ਇਕੱਠੇ ਹੋਏ ਹਾਂ ਔਰ ਮੈਂ ਸਮਝਣਾ ਕਿ ਜੋ ਇਸ ਵੇਲੇ ਸਾਡੇ ਦੇਸ਼ ਦੇ ਹਾਲਾਤ ਹੈ ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਜਿਸ ਤਰੀਕੇ ਨਾਲ ਵੋਟ ਚੋਰੀ ਹੋ ਰਹੀ ਆ ਔਰ ੱਤਕੇ ਨਾਲ ਐਸਆਰ ਲਾਗੂ ਕੀਤੀ ਜਾ ਰਹੀ ਆ ਲੋਕਾਂ ਦੇ ਵੋਟ ਕੱਟੇ ਜਾ ਰਿਹਾ ਬਿਹਾਰ ਦੇ ਵਿੱਚ ਜੋ ਹਾਲ ਹੋਇਆ 65 ਲੱਖ ਲੋਕਾਂ ਦੇ ਵੋਟ ਕੱਟੇ ਜਾ ਰਿਹਾ ਇਹ ਉਹਦੇ ਵਿਰੋਧ ਸvaroop ਦੇ ਵਿੱਚ ਇਸ ਰੈਲੀ ਦਾ ਆਯੋਜਨ ਕੀਤਾ ਗਿਆ ਪਾਰਟੀ ਦਾ ਸਟੈਂਡ ਪੂਰਾ ਹੈ ਜੀ ਅਸੀਂ ਜਨਤਾ ਦੇ ਨਾਲ ਖੜੇ ਹਾਂ ਲੋਕਾਂ ਦੇ ਨਾਲ ਖੜੇ ਹਾਂ ਲੋਕਾਂ ਦੀ ਲੜਾਈ ਐਂਡ ਤੱਕ ਲੜਦੇ ਰਵਾਂਗੇ ਇਹੋ ਹੀ ਪਾਰਟੀ ਦਾ ਸਟੈਂਡ ਹੈ ਸਾਡਾ ਆ ਆਉਣ ਵਾਲੇ ਚੋਣਾਂ ਦੇ ਵਿੱਚ ਕਿਉਂਕਿ 2027 ਦੇ ਵਿੱਚ ਪੰਜਾਬ 'ਚ ਇਲੈਕਸ਼ਨ ਆ ਰਿਹਾ ਸਾਡਾ ਮਿਸ਼ਨ ਹੈ ਪੰਜਾਬ ਨੂੰ ਉਚਾਈਆਂ ਤੇ ਲੈ ਕੇ ਜਾਣਾ ਔਰ ਕਾਂਗਰਸ ਨੂੰ ਇਥੋਂ ਵਿਨ ਕਰਾਣਾ ਇਹੋ ਹੀ ਸਾਡਾ ਉਦੇਸ਼ ਹੈ ਔਰ ਇਹੋ ਸਾਡਾ ਵਿਜ਼ਨ ਹੈ ਅਸਰਾਂ ਦਾ ਕੁਝ ਨਹੀਂ ਹੈ ਤੁਸੀਂ ਅੱਜ ਦੇਖੋ ਅੱਜ ਤਿੰਨਾਂ ਜ਼ਿਲ੍ਹਿਆਂ ਦੇ ਵਿੱਚੋਂ ਹੀ ਸਾਡੇ ਸਾਰੇ ਸਾਥੀ ਮੇਰੇ ਲੀਡਰ ਸਾਹਿਬਾਨ ਪੰਚ ਸਰਪੰਚ ਮੇਰਾ ਮੈਨ ਨਹੀਂ ਸਮਝਦਾ ਕੋਈ ਵੀ ਐਸਾ ਜਿਹੜਾ ਸਾਡਾ ਲੀਡਰ ਆ ਅੱਜ ਆਪਣੇ ਹਲਕਿਆਂ ਚ ਹੋਏਗਾ ਅੱਜ ਪਠਾਨਕੋਟ ਦੇ ਵਿੱਚ ਹਾਜ਼ਰ ਆ ਔਰ ਚਾਹੇ ਉਹ ਭੋਆ ਚਾਹੇ ਉਹ ਸਜਾਨਪੁਰਾ ਚਾਹੇ ਉਹ ਪਠਾਨਕੋਟ ਆ ਔਰ ਸਾਰੇ ਲੀਡਰ ਸਾਹਿਬਾਨ ਅੱਜ ਇੱਥੇ ਇਕੱਠੇ ਹੋਏ ਨੇ ਔਰ ਰਹੀ ਗੱਲ ਸਾਡੇ ਐਮਐਲਏ ਸਾਹਿਬ ਦੀ ਅਮਿਤਵਿੰਦ ਜੀ ਕਿਸੇ ਦੀ ਡੈਥ ਦੀ ਹੋਣ ਦੇ ਕਾਰਨ ਦਿੱਲੀ ਦੇ ਵਿੱਚ ਨੇ ਐਸੇ ਤਰ੍ਹਾਂ ਜਗਿੰਦਰ ਜੀ ਉਹਨਾਂ ਨੇ ਮੇਰਾ ਹਾਲ ਕਿਸੇ ਨੂੰ ਮਿਲਣਾ ਸੀ ਉਸ ਕਰਕੇ ਉਹ ਬਿਜ਼ੀ ਨੇ ਤੇ ਐਸੇ ਤਰ੍ਹਾਂ ਨਰੇਸ਼ ਜੀ ਵੀ ਸਾਡੇ ਜਿਹੜੇ ਐਮਐਲਏ ਸਜਾਨਪੁਰਾ ਨੇ ਉਹ ਵੀ ਬਿਜੀ ਨੇ ਤੁਸੀਂ ਅਗਲੀ ਮੀਟਿੰਗ ਸਾਡੀ ਹੋਏਗੀ ਉਹਦੇ ਵਿੱਚ ਸਾਰੇ ਅਸੀਂ ਇਕੱਠੇ ਹੀ ਹੋਵਾਂਗੇ ਇਸ ਦਾ ਕੋਈ ਗੱਲ ਨਹੀਂ ਹੈ ਜੀ ਸੰਵਿਧਾਨ ਦਿਵਸ ਹੈ ਜੀ ਸਾਡੇ ਦੇਸ਼ ਦਾ ਸਭ ਤੋਂ ਵੱਡਾ ਸੰਵਿਧਾਨ ਜਿਹੜਾ ਜਿਹਨੂੰ 75 ਸਾਲ ਅੱਜ 75ਵਾਂ ਸਾਲ ਸੀ ਔਰ ਉਸ ਦੇ ਵਿੱਚ ਬਹੁਤ ਦੁੱਖ ਦੀ ਘੜੀ ਵੀ ਆ ਗਈ ਹੈ ਕਿ ਉਸ ਸੰਵਿਧਾਨ ਦਿਵਸ ਨੂੰ ਮਨਾਉਣ ਦੀ ਬਜਾਏ ਅਸੀਂ ਸੰਵਿਧਾਨ ਬਚਾਓ ਅਭਿਆਨ ਦਾ ਅੱਜ ਰੈਲੀ ਕੀਤੀ ਗਈ ਜਿਹਦੇ ਵਿੱਚ ਸਾਡੇ ਪ੍ਰਧਾਨ ਸਾਹਿਬ ਪਗਲਾ ਨਾਲ ਪਾਰਟੀਆ ਜੀ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਸਾਹਿਬ ਰਕੇਸ਼ ਬਗਲੀ ਜੀ ਦੀ ਉਹਨਾਂ ਦੀ ਅਥਕਸ਼ਤਾ ਦੇ ਵਿੱਚ ਤਿੰਨੋਂ ਹਲਕਿਆਂ ਦੇ ਬਲੋਕ ਪ੍ਰਧਾਨ ਸੁਜਾਨਪੁਰ ਕੋਏ ਦੇ ਪਠਾਨਕੋਟ ਦੇ ਜਿਨ੍ਹਾਂ ਨੇ ਅਨਰਥ ਆਪਣੀ ਸਾਰੀ ਟੀਮਾਂ ਦੇ ਨਾਲ ਕੌਂਸਲਰ ਸਰਪੰਚ ਸਾਹਿਬ ਸਾਰੇ ਲੋਕ ਇੱਥੇ ਸਿੱਧਤ ਹੋਏ ਔਰ ਸੰਵਿਧਾਨ ਦੇ ਵਿੱਚ ਹਰ ਵਰਗ ਦੇ ਲੋਕ ਇੱਥੇ ਆਏ ਦੇ ਸੀ ਹਰ ਜਾਤ ਦੇ ਲੋਕ ਆਏ ਦੇ ਸੀ ਹਰ ਧਰਮ ਦੇ ਲੋਕ ਆਏ ਦੇ ਸੀ ਔਰ ਬੜੀ ਦੁੱਖੇ ਪੀੜਾ ਦੇ ਨਾਲ ਇੱਥੇ ਲੋਕ ਬੈਠੇ ਨੇ ਹੀ ਕਿ ਜਿੰਨਾ ਉਹਨਾਂ ਨਾਲ ੱਤਕਾ ਲਾਅ ਐਂਡ ਆਰਡਰ ਦਾ ਹੋ ਰਿਹਾ ਤੁਸੀਂ ਦੇਖਿਆ ਜਾਓ ਬਲੌਕ ਸਮਿਤੀ ਦੇ ਇਲੈਕਸ਼ਨ ਆ ਰਹੇ ਨੇ ਅੱਗੇ ਕਮੇਟੀਆਂ ਦੇ ਇਲੈਕਸ਼ਨ ਆਣੇ ਆ ਕਾਰਪੋਰੇਸ਼ਨ ਦੇ ਔਰ ਇਹ ਵਿੱਚ ਵੀ ਸੰਵਿਧਾਨ ਦਾ ਨੂੰ ਲੈਂਦੇ ਹੋਏ ਹੀ ਇਹ ੱਤਕਾ ਕਰਦੇ ਨੇ ਤੁਸੀਂ ਦੇਖੋ ਪਿਛਲੇ 11 ਸਾਲ ਤੋਂ ਸੰਵਿਧਾਨ ਦਾ ਤੱਜੀਆਂ ਉਡਾ ਦਿੱਤੀਆਂ ਜਿਹੜੀਆਂ ਏਜੰਸੀਆਂ ਲੋਕਾਂ ਦੀ ਹਿੱਤਾਂ ਵਾਸਤੇ ਬਣਾਈਆਂ ਗਈਆਂ ਸੀ ਪੀਡੀ ਲਲੋ ਜਾਂ ਹੋਰ ਵੀ ਇਨਕਮ ਟੈਕਸ ਡਿਪਾਰਟਮੈਂਟਸ ਲਲੋ ਕੋਈ ਵੀ ਲਲੋ ਉਹਨੂੰ ਇਸ ਤਰੀਕੇ ਨਾਲ ਮਿਸਯੂਜ਼ ਕੀਤਾ ਜਾ ਰਿਹਾ ਹੈ ਔਰ ਇਸ ਤੋਂ ਵੱਡਾ ਸੰਵਿਧਾਨ ਦੀ ਤਜੀਆਂ ਕੀ ਉਡਾ ਸਕਦੀਆਂ ਕਿ ਇਸ ਦੇਸ਼ ਦੇ ਵਿੱਚ ਕੋਈ ਵਪਾਰੀ ਸੇਫ ਨਹੀਂ ਹੈ ਕੋਈ ਵਰਗ ਸੇਫ ਨਹੀਂ ਹੈ ਹਰ ਇਨਸਾਨ ਚਾਹੁੰਦਾ ਹੈ ਕਿ ਮੇਰਾ ਇੱਕ ਬੱਚਾ ਇਸ ਦੇਸ਼ ਤੋਂ ਬਾਹਰ ਸੈਟਲ ਹੋ ਜਾਏ ਪਤਾ ਨਹੀਂ ਇਸ ਦੇਸ਼ ਨੂੰ ਕਿਧੋ ਛੱਡਣਾ ਪੈ ਜਾਏ ਇਹ ਬਹੁਤ ਮਾੜੀ ਗੱਲ ਹੈ ਬਾਹਰ ਦੀ ਕੋਈ ਵੀ ਕੰਪਨੀ ਕੋਈ ਵੀ ਇੰਡਸਟਰੀ ਇਸ ਦੇਸ਼ ਦੇ ਵਿੱਚ ਇਨਵੈਸਟਮੈਂਟ ਨਹੀਂ ਕਰਨਾ ਚਾਹਦੀ ਕਿਉਂਕਿ ਉਹਨਾਂ ਨੂੰ ਲੱਗਦਾ ਕਿ ਇਸ ਦੇਸ਼ ਦੇ ਵਿੱਚ ਸੰਵਿਧਾਨ ਨਾਮ ਦੀ ਕੋਈ ਚੀਜ਼ ਨਹੀਂ ਹੈ ਔਰ ਪਤਾ ਨਹੀਂ ਕਿਦੋਂ ਇਸ ਸੰਵਿਧਾਨ ਦੀ ਧਜੀਆਂ ਉਡਾ ਕੇ ਉਹਨਾਂ ਨੂੰ ਕੋਈ ਨਾ ਕੋਈ ਪੋਲਿਟੀਕੀਸ਼ਨ ਦੇ ਵਿੱਚ ਪਾ ਦੇਣਾ ਔਰ ਇਹ ਬੜੀ ਦੁਰਭਾਗੇ ਦੀ ਗੱਲ ਹੈ ਸਾਡੇ ਦੇਸ਼ ਵਾਸੀਆਂ ਵਾਸਤੇ ਸਾਡੇ ਲੋਕਾਂ ਵਾਸਤੇ ਕਿ ਇਹ ਜਿਹੜੀ ਸਰਕਾਰ ਹੈ ਮੌਜੂਦਾ ਸਰਕਾਰ ਹੈ ਇਸ ਸੰਵਿਧਾਨ ਦੀ ਬਾਬਾ ਅੰਬੇਦਕਰ ਸਾਹਿਬ ਦੀ ਜਿਹੜੀ ਉਹਨਾਂ ਨੇ ਹਰ ਵਰਗ ਨੂੰ ਇੱਜ਼ਤ ਮਾਨ ਦੇਣ ਵਾਸਤੇ ਹਰ ਵਰਗ ਨੂੰ ਇੱਜ਼ਤ ਦੇਣ ਵਾਸਤੇ ਸੰਵਿਧਾਨ ਬਣਾਇਆ ਸੀ ਅੱਜ ਉਸ ਸੰਵਿਧਾਨ ਦੀ ਧੱਜੀਆਂ ਉਡਾਈ ਪਈਆਂ ਜਾ ਰਹੀਆਂ ਔਰ ਮੈਂ ਆਪਣੀ ਗੱਲ ਨੂੰ ਇਸ ਤਰੀਕੇ ਬਿਖਾਮ ਕਰਦੇ ਹੋਏ ਇਹੀ ਕਹਿੰਦਾ ਹੋਵਾਂਗਾ ਕਿ ਸਾਡੇ ਪੀਪੀਸੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਦੇ ਔਰ ਰਾਹੁਲ ਗਾਂਧੀ ਜੀ ਜਿਹੜੇ ਸੰਵਿਧਾਨ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਵਿਅੰਗ ਚਲਾ ਰਹੇ ਆ ਉਹ ਲੋਕਾਂ ਨੂੰ ਜਾਗਰੂਤ ਹੋਣਾ ਚਾਹੀਦਾ ਔਰ ਇਹ ਜਾਗਰੂਤ ਤਾਂ ਹੀ ਹੈ ਕਿ ਲੋਕ ਆਪਣਾ ਵੋਟ ਸਹੀ ਪਾਰਟੀ ਨੂੰ ਸਹੀ ਲੋਕਾਂ ਨੂੰ